ਮਿੱਤਰੋ, ਅੱਜ ਦੇ ਵਲੌਗ ਦੀ ਕਰਦੇ ਆਂ ਸਟਾਰਟਿੰਗ। ਤੇ ਕਬੂਤਰ ਕਬਾਤਰ ਅੱਜ ਇੱਧਰ ਦਾ ਕਬੂਤਰ ਹੀ ਆ, ਹੁਣ ਜੋੜੇ ਚੜਾਉਣੇ ਆ ਅੱਜ। ਤੇ ਉੱਧਰ ਆ ਹੁਣ ਰੱਖਿਓ ਛਤਰੀ ਵਾਲੇ ਉਡਾਉਣ ਵਾਲੇ। ਤੇ ਪੀਲ ਅੱਖਾਂ ਕਬੂਤਰ ਉਡਾ ਦਈਏ ਪਹਿਲਾਂ। ਇਹ ਵੱਖਰਾ ਰੱਖਿਆ, ਕਬੂਤਰ ਬਣਿਆ, ਕਬੂਤਰਾਂ ਨਾਲ ਲੱਗਦਾ ਰਹਿੰਦਾ ਫਿਰ, ਤਾਂ ਵੱਖਰਾ ਰੱਖਿਆ ਇਹ। ਹੁਣ ਅੱਜ ਇਹਨੂੰ ਆ ਜਾ, ਆ ਮੇਰਾ ਪੁੱਤ। ਅੱਜ ਖਾਲੀ ਆ ਕਬੂਤਰ ਐਨ, ਪੀਲ ਅੱਖਾਂ ਉਡਾਈਏ ਇਹਨੂੰ। ਲਓ ਮਿੱਤਰੋ, ਕਬੂਤਰ ਕਬਾਤਰ ਉਡਾ ਤੇ ਆ, ਖੁੱਡਾ ਕਰ ਦਈਏ ਬੰਦ। ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ। ਕਬੂਤਰ ਵੀ ਉੱਚੇ ਖੜ੍ਹ ਗਏ ਮਿੰਟਾਂ 'ਚ। ਆਹ ਉੱਡ ਰਿਹਾ ਜਾਨਵਰ ਆਪਣਾ ਪੀਲ ਅੱਖਾਂ, ਆਹ ਉੱਡ ਰਿਹਾ ਪੀਲ ਅੱਖਾਂ ਕਬੂਤਰ ਆਪਣਾ। ਤੇ ਬੱਚਾ ਆਹ ਉੱਡ ਰਿਹਾ, ਆਹ ਬੱਚਾ ਉੱਡ ਰਿਹਾ। ਮੌਸਮ ਹੁਣ ਕੈੜੇ ਲੱਗਣ ਲੱਗ ਪਏ ਆ ਪੂਰੇ, ਐਨ ਧੁੱਪ ਹੁੰਦੀ ਪੂਰੀ, ਲੋਹਾ ਵਗਦਾ ਹੁਣ। ਆਹ ਪਲਾਸਟਰ ਰਹਿੰਦਾ ਥੋੜ੍ਹਾ ਜਿਹਾ ਇੱਧਰਲੇ ਪਾਸਿਓਂ, ਤੇ ਕਰ ਦਿੰਦੇ ਉੱਤੇ ਮਨੇਰ ਮਨੂਰ ਸੈੱਟ ਕਰਨੇ ਆ। ਤੇ ਸਮਾਨ ਸਮੂਨ ਸਾਰਾ ਥੱਲੇ ਲੈ ਕੇ ਜਾਣਾ, ਸਫਾਈ ਕਰਨੀ ਸਾਰੀ ਅੱਜ ਉੱਤਿਓਂ। ਸਭ ਕੁਛ ਥੱਲੇ ਸੁੱਟ ਦੇਣਾ, ਬਾਲਟੀਆਂ ਬੂਲਟੀਆਂ, ਛਤਰੀ ਵੀ ਲਾ ਦਈਏ ਹੁਣ, ਲਾਉਂਦੇ ਆ।
ਵੀਰ ਹੋਣੀ ਵੀ ਆ ਗਏ ਇੱਧਰ। ਹੈਗਾ ਆ, ਪਾਣੀ ਪੀਣ ਆਇਆ ਐਡੀ ਦੂਰੋਂ। ਦੇਖ ਲਓ ਜੀ, ਤੁਰ ਕੇ ਨਹੀਂ ਆ ਸਕਦੇ, ਟਰੈਕਟਰ ਤੇ ਆਉਂਦੇ ਆ ਭੱਠੇ ਹੋਣੀ। ਬਾਤਾ?
ਪਿਆਸ ਲੱਗ ਗਈ ਵੀਰ।
ਬਾਤਾ ਓਏ। ਹੁਣ ਇੱਥੇ ਕਰਨਾ, ਪਾਣੀ ਪੀਣਾ? ਆਹੋ, ਮੋਟਰ ਚਲਾ ਦਈਏ, ਮੋਟਰ ਚਲਾ ਦਈਏ। ਆ ਕਿੱਦਾਂ ਲੱਗਾ? ਪਾਣੀ ਪੀਣ ਲੱਗਾ ਇੱਧਰ, ਪੈਪੇ ਲਾ ਤਾ ਜੀ ਮੋਲੀ ਹੋਣੀ। ਚਲਾ ਦੇ ਮੋਟਰ। ਪ੍ਰਧਾਨ ਹੋਣੀ ਵੀ ਆ ਗਏ ਆ ਪਾਣੀ ਪੀਣ।
ਲਓ ਮਿੱਤਰੋ, ਖੇਤਾਂ 'ਚ ਆਏ ਸੀਗੇ, ਬਾਜਰਾ ਬੂਜਰਾ ਬੀਜਣਾ ਇੱਥੇ, ਤਾਂ ਕਰਕੇ ਆਏ ਸੀ ਪਾਪੇ ਨੂੰ ਛੱਡਣ। ਤੇ ਜਾਨਵਰ ਉੱਡਦੇ ਆ, ਚਲੀਏ ਘਰ ਨੂੰ ਆਪਾਂ ਫੇਰ ਦੇਖੀਏ ਜਾ ਕੇ। ਦੋ ਬੱਚਾ ਤੇ ਦੂਜਾ ਉਡਾਇਆ ਹੋਇਆ ਕਬੂਤਰ ਪੀਲ ਅੱਖਾਂ, ਉੱਡ ਰਹੇ ਆ ਉੱਦਾਂ ਤਾਂ। ਜਾ ਕੇ ਮਿਲਦੇ ਆ। ਆ ਗਏ ਸੀਗੇ ਖੇਤਾਂ 'ਚੋਂ ਤੇ ਕਬੂਤਰ ਕਬਾਤਰ ਅਜੇ ਉੱਡਦੇ ਆ, ਬੱਚਾ ਤੇ ਕਬੂਤਰ ਉੱਡ ਰਹੇ ਆ ਇਸ ਟਾਈਮ। ਤੇ ਦੇਖਦੇ ਆ ਬਾਕੀ ਕੀ ਸਮਾਚਾਰ ਹੈ ਜਾ ਕੇ। ਆ ਗਏ ਉੱਤੇ।
ਲਓ ਜੀ, ਕਬੂਤਰ ਕਬਾਤਰ ਤਾਂ ਉੜ ਰਹੇ ਹਜੇ। ਲਓ ਮਿੱਤਰੋ, ਪਲਾਸਟਰ ਵੀ ਕਰਤਾ ਇੱਧਰ ਸਾਰਾ, ਆਹ ਪਲਾਸਟਰ ਪਲੂਸਟਰ ਕਰਤਾ, ਬਸ ਉੱਤੇ ਬਨੇਰਾ ਜਿਹਾ ਰਹਿ ਗਿਆ ਪਲਾਸਟਰ ਕਰਨ ਨੂੰ, ਬਾਕੀ ਤਾਂ ਹੋ ਗਿਆ ਓਕੇ ਰਿਪੋਰਟ ਕੰਮ। ਕਬੂਤਰ ਵੀ ਇੱਧਰ ਸ਼ਿਫਟ ਕਰਤੇ ਕੱਲ੍ਹ ਤੇ ਛਤਰੀ ਲੱਗੀ ਹੋਆ, ਕਬੂਤਰ ਕਬਾਤਰ ਉੜੀ ਜਾਂਦੇ ਆ। ਆਹ ਉੜਦਾ ਪੀਲ ਅੱਖਾ ਤੇ ਬੱਚਾ, ਆਹ ਉੜਦਾ ਬੱਚਾ, ਬੱਚਾ ਉੱਡ ਰਿਹਾ ਅੱਜ 10 ਵਜੇ ਦਾ। ਤੇ ਬੱਚਾ ਆਪਣਾ ਬਹਿ ਗਿਆ ਸੀਗਾ ਅੱਜ, ਬੱਚਾ ਬਹਿ ਗਿਆ ਤੇ ਕਬੂਤਰ ਉੜਦਾ ਪੀਲ ਅੱਖਾ। ਕਬੂਤਰ ਦਾ ਸ਼ੌਂਕ ਕਰਾਉਂਦੇ ਆ ਤੁਹਾਨੂੰ। ਕਬੂਤਰ ਉੱਚਾ ਖੜਾ ਹਜੇ ਤੇ ਬੱਚਾ ਬਹਿ ਗਿਆ, ਬੱਚਾ ਵੀ ਪੂਰਾ ਜ਼ੋਰ 'ਚ ਜੋ ਜਾਨ ਰੱਖ ਕੇ ਬਹਿ ਗਿਆ। ਕੁਝ ਨਹੀਂ ਹੋਇਆ ਇਸ ਬੱਚੇ ਨੂੰ ਹਜੇ। ਕਬੂਤਰ ਵੀ ਆ ਗਿਆ ਨੀਵਾਂ, ਕਬੂਤਰ ਆ ਆਉਂਦਾ ਲਾਲ ਕਾਂਤ ਕਾਲੀ ਕੱਛ ਵਾਲਾ। ਦੂਜੀ ਤੀਜੀ ਉਡਾਰ ਇਹਦੀ ਕਬੂਤਰ ਦੀ, ਬੱਚੇ ਦੀ ਵੀ ਦੂਜੀ ਤੀਜੀ ਉਡਾਰ ਸੀ। ਬੱਚਾ ਪਹਿਲਾਂ ਉੜਿਆ, ਹੁਣ ਬੰਦ ਕੀਤਾ, ਹੁਣ ਜਰਾ ਢੀਠ ਹੋ ਗਿਆ ਬੱਚਾ ਥੋੜ੍ਹਾ। ਆ ਵੀ ਬਹਿਣ ਨੂੰ ਕਰਦਾ ਇਹ ਆਪਣਾ। ਕਬੂਤਰ ਦੂਜੀ ਤੀਜੀ ਉਡਾਰ ਸੀ ਇਹਦੀ, ਅੱਜ ਬਹੁਤ ਜ਼ੋਰ ਲਾਇਆ ਕਬੂਤਰ ਨੇ। 10:15 ਬੈਠਾ, ਬਹੁਤ ਸੋਹਣਾ, 10:30 ਅੱਜ। ਤੇ ਬੱਚਾ ਤਾਂ ਬਹਿ ਗਿਆ ਸੀਗਾ 9:30। ਇਹ ਵੀ ਸੋਹਣਾ ਉੱਡ ਗਿਆ, ਦੂਜੀ ਤੀਜੀ ਉਡਾਰ ਦੋਨੇ ਇਹ ਖੁੱਡਾ ਖੱਡਾ ਬਣਾਉਣ ਲੱਗ ਪਏ, ਬੰਦ ਕਰਤੇ ਕਬੂਤਰ ਲਾਉਣੇ। ਤੇ ਇਹਦੇ ਡੰਡੇ ਡੁੰਡੇ ਲਾਵਾਂਗੇ ਬੈਠਣ ਨੂੰ ਕਬੂਤਰ ਨੇ, ਉਹ ਫੱਟੀ ਜਿਹੀ ਲਾਈ ਉੱਧਰ ਟਾਂਪਰੇ ਲਈ। ਤੇ ਗੰਦ ਬਹੁਤ ਪਿਆ ਕੋਠੇ 'ਤੇ, ਸਾਰਾ ਸਮਾਨ ਲੈ ਕੇ ਜਾਣਾ ਥੱਲੇ, ਸ਼ਾਮ ਨੂੰ ਲੈ ਕੇ ਜਾਵਾਂਗੇ, ਸਾਰਾ ਥੱਲੇ ਲੈ ਕੇ ਜਾਵਾਂਗੇ ਸਮਾਨ ਸ਼ਾਮ ਨੂੰ। ਤੇ ਹੁਣ ਚੱਲਦੇ ਹਾਂ ਥੱਲੇ, ਰੋਟੀ ਰੂਟੀ ਖਾਈਏ ਜਾ ਕੇ। ਰੋਟੀ ਰੂਟੀ ਵੀ ਨਹੀਂ ਖਾਧੀ ਸਵੇਰ ਦੀ, ਤੇ ਰੋਟੀ ਰੂਟੀ ਖਾਂਦੇ ਹਾਂ, ਫਿਰ ਇਹਨਾਂ ਨੂੰ ਬਦਾਮ ਬਦੂਮ ਪਾਵਾਂਗੇ ਕਬੂਤਰਾਂ ਨੂੰ।
ਓਏ ਮਿੱਤਰੋ, ਕਟਰ ਦੇਣ ਚੱਲੇ ਆ ਲਾਡੀ ਵੀਰ ਨੂੰ, ਕਟਰ ਕੁਟਰ ਦੇ ਕੇ ਆਉਂਦੇ ਆ, ਫਿਰ ਮਿਲਦੇ ਆ। ਕਬੂਤਰ ਉਡਾ ਕੇ ਬੈਠਾ ਭੱਠਾ। ਸਾਲਾ ਚੱਪਲਾਂ ਥੱਲੇ ਲਾ ਲਿਆ ਕਰ, ਬੈੱਡ ਤੇ ਬੈਠਾ ਏਦਾਂ ਹੀ। ਚਲਾ ਜੇ। ਹੋਰ ਫਿਰ ਕਦੋਂ ਬਾਈ ਛੱਡਣੀ ਹੁਣ?
ਬਾਈ ਛੱਡਾਂਗੇ ਬਾਬੇ 21 ਨੂੰ।
ਕਿੱਥੇ?
ਪਕਲਾਵੇਂ।
ਛੱਡੂੰਗਾ ਬਲਾਕ ਉਧਰ ਨੂੰ? ਛੱਡ ਦੇਈਂ ਫੇਰ। ਆਈਡੀ ਦੱਸ ਦੇ ਮਾੜੀ ਜਿਹੀ ਆਪਣੀ।
ਕਾਹਦੀ?
YouTube ਦੀ, YouTube ਦੀ।
YouTube Shekhupuri Arsh ਆ।
ਠੀਕ ਹੈ।
ਕੂਚ ਕਰਦੇ ਉਧਰ ਨੂੰ ਤੁਸੀਂ।
ਕਿੱਦਾਂ?
ਕੂਚ ਕਰ ਦਿਓ ਮੈਂ 21 ਨੂੰ।
ਕੀ ਕਰ ਦਈਏ?
ਕੂਚ ਕਰ ਦਿਓ ਉਧਰ ਲਈ।
ਪਹੁੰਚ ਜਾਂਗੇ।
ਕਿੱਦਾਂ?
ਉਧਰ ਨੂੰ ਆ ਵੀ ਆ।
ਆ ਜਾਂਗੇ।
ਸਾਡੀ ਮੈਨੂੰ ਬੱਸੇ ਹੀ ਲਾ ਦੀ ਚਾਰਾ ਦੋਵਾਂ ਭਰਾਵਾਂ ਦੀ ਆ ਕੇ।
ਲੈ।
ਲੈ ਜੀ ਹਨਾ।
ਸਾਲਿਆ ਕਬੂਤਰ ਹੈ ਨੀ ਗੇ।
ਆਪਾਂ ਤਾਂ ਆਹ ਖੁੱਡੇ ਲੱਗੇ ਪਾਉਣ ਹੋਰ ਦੋ।
ਕਿੱਧਰ ਆ, ਪਰਲੇ ਪਾਸੇ?
ਨਾ ਨਾ, ਇੱਧਰ ਨੂੰ ਪਾ ਦੇਣੇ ਹੁਣ, ਇੱਧਰ ਨੂੰ ਇੱਦਾਂ।
ਕਿੱਧਰ ਨੂੰ?
ਇੱਧਰ ਨੂੰ, ਇੱਧਰ ਨੂੰ ਇੱਦਾਂ ਸਿੱਧਾ ਇੱਦਾਂ।
ਹਾਂ, ਜਿੱਦਾਂ ਬੈੱਡ ਪਿਆ।
ਹਾਂ।
ਅੱਛਾ।
ਪਾ ਲਈਏ ਭੈਣ ਦੀ ਖੁੱਡੇ ਜੋੜੇ ਤੋੜਨੇ ਔਖੇ ਹੁੰਦੇ ਆ।
ਠੀਕ ਹੈ। ਬਿੱਠਾ ਬੁੱਠਾ ਸਿੱਟਦੇ ਹੋ, ਬੋਰੀਆਂ ਭਰ ਕੇ ਰੱਖੀਆਂ।
ਜਿੱਟਾ ਸਿੱਟ ਦਾਂਗੇ, ਤੂੰ ਲਿਆਉਣ ਤਾਂ ਹਲੇ ਖੁੱਡਾ ਸਾਫ਼ ਕੀਤਾ।
ਅੱਛਾ।
ਕਬੂਤਰਾਂ ਦੀ ਮਾੜੀ ਗਰਮੀ ਜਿਹੀ ਪੈ ਗਈ ਸੀ ਅੰਦਰ, ਤੇ ਉਹਨਾਂ ਨੂੰ ਮਾੜੀ ਜਿਹੀ ਲੱਸੀ ਦੇ ਦਈਏ, ਮਾੜਾ ਸੈੱਟ ਜਿਹੇ ਹੋ ਜੂਗੇ। ਲੱਸੀ ਵਧੀਆ ਹੁੰਦੀ ਦੇਣੀ। ਲੱਗੇ ਆ ਦੇਣ ਹੁਣ ਕਬੂਤਰਾਂ ਨੂੰ ਵੱਡਿਆਂ ਨੂੰ। ਬਿੱਠਾਂ ਸਹੀ ਨਹੀਂ ਸੀ ਮਾਰਦੇ, ਮਾੜੀ ਗਰਮੀਆਂ ਬਿੱਠਾਂ ਮਾਰਦੇ ਸੀਗੇ, ਤੇ ਲੱਸੀ ਲੁੱਸੀ ਦੇ ਹੋ ਜੂਗਾ ਸੈੱਟ। ਤੇ ਕੀੜਿਆਂ ਵਾਲੀ ਦਵਾਈ ਦਵੂਈ ਵੀ ਲਾਉਂਦੇ ਮਾੜੀ ਜੋੜਿਆਂ ਨੂੰ। ਕੱਲ੍ਹ ਨੂੰ ਲਾਵਾਂਗੇ ਤੇ ਫਿਰ ਜੋੜੇ ਲਾ ਦੇਣੇ, ਕਿਉਂਕਿ ਬੱਚੇ ਬੱਚੇ ਆਪਾਂ ਕੋਲ ਐਤਕੀ ਤੁਹਾਨੂੰ ਹੈ ਨਹੀਂ, ਤੁਹਾਨੂੰ ਪਤਾ ਹੀ ਆ। ਇਸ ਕਰਕੇ ਜੋੜ ਜੋੜ ਲਾ ਦੇਣੇ ਹੁਣ ਪਹਿਲਾਂ ਹੀ। ਸਰੋਂ ਸਰੋਂ ਨਾਲ ਪਿਲਾ ਦਾਂਗੇ ਬੱਚੇ ਚੰਗੀ ਤਰ੍ਹਾਂ। ਖੁੱਡਾ ਸਾਡਾ ਪਾਤਾ ਨਾਲ, ਓਕੇ ਰਿਪੋਰਟ ਹੋ ਜਾਣਾ ਕੰਮ ਹੁਣ। ਲੱਸੀ ਬਹੁਤ ਇੰਨੀ ਵੀਰ, ਹੋਰ ਪਾਣੀ ਪਾਵਾਂ?
ਬਹੁਤ।
ਆ ਜਾ ਫਿਰ, ਦਵਾ ਮਾੜੀ ਨਾਲ ਫਿਰ।
ਚੱਕ ਲਿਆ।
ਇੱਥੇ ਲਿਆਵਾਂ?
ਇੱਥੇ ਲਿਆ।
ਪੜ। ਅੱਜ ਦੇ ਬਲੌਗ ਦੀ ਕਰਦੇ ਐਂਡਿੰਗ, ਤੇ ਲੱਸੀ ਲੁੱਸੀ ਕਬੂਤਰਾਂ ਨੂੰ ਦੇ ਦਿੱਤੀ ਸੀਗੀ, ਤੇ ਜਾਂਦੇ ਆ ਹੁਣ ਥੱਲੇ, ਰੋਟੀ ਰੂਟੀ ਖਾਈਏ ਜਾ ਕੇ। ਲੌਕ ਲੂਕ ਲਾਤੇ ਆ ਖੁੱਡਿਆਂ ਨੂੰ, ਸਫਾਈ ਕਰਤੀ ਆ ਪੂਰੀ, ਓਕੇ ਰਿਪੋਰਟ, ਕਲੀਨ ਕੰਮ ਕਰਤਾ। ਬੋਰਾ ਰਹਿ ਗਿਆ ਇੱਕ, ਤੇ ਉਹ ਬੋਰਾ ਥੱਲੇ ਸਿੱਟ। ਫਿਰ ਮਿਲਦੇ ਆ ਵੀਰੋ ਅਗਲੇ ਬਲੌਗ 'ਚ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਮੇਰਾ ਵੀਰ। ਓਕੇ ਆ ਜੀ।